ਮਿੱਤਰੋ, S11 ਦਾ ਦੇ ਦਈਏ ਧਮਾਕਾ ਪੂਰਾ ਬਾਈ। ਨੰਬਰ ਚੈੱਕ ਕਰੋ ਪਹਿਲਾਂ ਹੁਸ਼ਿਆਰਪੁਰ ਵਾਲਿਓ, PB07 07 ਤੇ 07।
ਦੇਖੋ ਥੱਲੇ ਲਾਈਟਿੰਗ।
ਲੈ ਮਿੱਤਰੋ, ਲਾਈਟਾਂ ਲੂਟਾਂ ਦੇਖੋ ਤੁਸੀਂ ਬਾਈ, ਲਾਈਟਾਂ ਦਿਖਾ ਬੜਾ ਚੈੱਕ ਕਰਾ, ਬਹੁਤ ਘੈਂਟ ਲਾਈਟਾਂ ਨੇਗੀਆਂ ਬਾਈ। ਟਾਇਰ ਬਹੁਤ ਵੱਡੇ ਵੱਡੇ ਨੇ ਬਾਈ, ਜੱਫੇ 'ਚ ਵੀ ਨਹੀਂ ਆਉਣੇ ਹੈਗੇ ਮਤਲਬ ਦਾ।
ਜੱਫੇ 'ਚ ਵੀ ਨਹੀਂ ਹੋਣੇ ਜੀ।
ਠੀਕ ਹੈ, 17 ਮਾਡਲ ਹੈ ਨਾ ਜੀ, ਪਟਿਆਲੇ ਦਾ ਨੰਬਰ ਆ, ਸੈਕੰਡ ਓਨਰ ਦੀ ਗੱਡੀ ਆ।
ਹਾਂ ਜੀ ਹਾਂ।
ਇਹ ਹੈਗੀ ਸੋਫਾ ਸੀਟਾਂ 'ਚ। ਚੋਇਸ ਤੁਹਾਡੀ ਆ ਵੀਰੇ ਕਿਹੜੀ ਲੈਣੀ ਹੈਗੀ, ਕੈਪਟਨ ਸੀਟ ਵਾਲੀ ਲੈਣੀ ਆ ਜਾਂ ਸੋਫਾ ਸੀਟ ਵਾਲੀ ਲੈਣੀ ਆ?
ਹਾਂ ਜੀ ਹਾਂ।
ਤੇ ਰੇਟ ਦਾ ਧਮਾਕਾ ਦੇ ਦਿਓ ਵੀ ਆਹ ਰੇਟ ਤੋਂ।
ਰੇਟ ਦਾ ਧਮਾਕਾ ਜੀ 4,25,000 ਰੁਪਿਆ, W8 ਫਸਟ ਓਨਰ ਗੱਡੀ, ਲੈ ਜਾਓ ਬਸ ਫਟਾਫਟ ਆ ਕੇ।
ਲੈ ਮਿੱਤਰੋ, ਫਸਟ ਓਨਰ ਗੱਡੀ, 2013 ਮਾਡਲ।
ਹਾਂ ਜੀ ਹਾਂ। ਪੰਜਾਬ ਨੰਬਰ ਦੀ i20 2014 model ਹੈ ਇਹ, ਤੇ ਸੰਗਰੂਰ ਦੀ ਨਵੀਂ ਨਿਕਲੀ ਹੋਈ ਹੈ ਵੈਸੇ, ਸੈਕਿੰਡ ਓਨਰ ਹੈ।
ਠੀਕ ਹੈ ਜੀ। ਅੱਛਾ, ਸੰਗਰੂਰ ਦੀ ਨਿਕਲੀ ਹੋਈ, ਸੈਕੰਡ ਓਨਰ ਆ ਗਈ।
ਹਾਂ ਹਾਂਜੀ ਹਾਂ। ਗੱਡੀ।
ਗੱਡੀ ਕਿੰਨੀ ਕੁ ਜੈਨੂਨ ਆ ਜੀ? ਬਾਈ ਜੀ ਆਪਣੇ ਨਾਨੇ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਬਹੁਤ ਵਧੀਆ।
ਆਹ ਧਮਾਕਾ ਕਿੱਥੋਂ ਲਾਏ ਤੁਸੀਂ?
ਇਹ ਤਾਂ ਬਸ ਪੁੱਛੋ ਨਾ ਜੀ, ਇਹ ਤਾਂ ਮਿਲਦੀ ਨਹੀਂ ਹੈਗੀ ਹੁਣ, ਪਤਾ ਨਹੀਂ ਕਿਵੇਂ ਲਿਆਣੀ ਪੈਂਦੀ ਹੈ, ਇਹ ਤਾਂ ਬਹੁਤ ਔਖੀ ਲਿਆਉਣੀ ਪੈਂਦੀ ਹੈ।
ਠੀਕ ਹੈ। ਲੈ ਮਿੱਤਰੋ, ਦੋ ਦੋ ਸਕਾਰਪੀਓ ਖੜੇ ਨੇ ਇਸ ਟਾਈਮ।
ਨੰਬਰ
ਤੇ ਬਾਈ ਜੀ ਆਪਾਂ ਖੜੇ ਕਿੱਥੇ ਆ, ਦੱਸੋ ਮਾੜਾ ਜਿਹਾ।
Dhuri car bazar Sangrur ਖੜੇ ਜੀ ਅਸੀਂ, ਸੰਗਰੂਰ, ਖਾਸ ਸੰਗਰੂਰ ਦੇ ਵਿੱਚ ਨਾਨਕਾਨਾ ਚੌਂਕ ਦੇ ਨੇੜੇ, ਸ਼ਿਵਮ ਕਲੋਨੀ ਗਲੀ ਨੰਬਰ 6 ਦੇ ਬਿਲਕੁਲ ਸਾਹਮਣੇ ਮੇਨ ਰੋਡ ਤੇ।
ਠੀਕ ਹੈ। ਲੈ ਮਿੱਤਰੋ, Dhuri car ਬਾਜ਼ਾਰ ਸ਼ਾਪ ਦਾ ਨਾਂ, ਡਿਸਟ੍ਰਿਕਟ ਸੰਗਰੂਰ ਚ, ਠੀਕ ਹੈ, ਸ਼ਹਿਰ ਵੀ ਸੰਗਰੂਰ ਤੇ ਡਿਸਟ੍ਰਿਕਟ ਸੰਗਰੂਰ। ਤੇ ਆਪਣੇ ਕੋਲ S11 ਹੈ ਹੀ ਗੱਡੀ ਪਹਿਲੀ ਆ।
ਹਾਂ ਜੀ ਹਾਂ, ਬਹੁਤ ਟੌਪ ਦੀ ਗੱਡੀ ਇਹ।
ਕੀ ਡਿਟੇਲ ਆਈ ਇਹਦੀ ਬਾਈ? ਨੰਬਰ ਚੈੱਕ ਕਰੋ, ਪੇਡ ਨੰਬਰ 007 ਹੈ, 0707।
ਹਾਂ ਜੀ ਹਾਂ, 18 ਮਾਡਲ ਹੈ ਜੀ ਇਹ।
ਅੱਛਾ ਜੀ।
ਟਾਇਰ ਟੂਰ ਵਗੈਰਾ ਨਵੇਂ ਨੇ, ਅਲਾਏ ਵਗੈਰਾ ਬਹੁਤ ਸੋਹਣੇ ਪਏ ਨੇ, ਲਾਈਟਿੰਗ ਬੜੀ ਸੋਹਣੀ ਆ, ਰਾਤ ਨੂੰ ਚੱਲਦੀ ਆ ਥੱਲੇ ਗੱਡੀ ਦੇ।
ਲੈ ਮਿੱਤਰੋ, ਕੈਪਟਨ ਸੀਟ ਦੇ ਵਿੱਚ ਗੱਡੀ ਆ ਇਹ।
ਹਾਂਜੀ ਹਾਂ।
ਚੱਲੀ ਤਕਰੀਬਨ ਕਿੰਨੀ ਕੁ ਹੋਈ ਹੈ ਜੀ?
ਇਹ ਚੱਲ ਗਈ ਜੀ ਤਕਰੀਬਨ 75-80 ਹਜ਼ਾਰ ਕਿਲੋਮੀਟਰ ਚੱਲੀ ਆ।
ਠੀਕ ਹੈ।
ਦੇਖੋ ਥੱਲੇ ਲਾਈਟਿੰਗ, ਦੇਖੋ ਥੱਲੇ ਲਾਈਟਿੰਗ,
ਲੈ ਮਿੱਤਰੋ ਲਾਈਟਾਂ, ਲੈ ਮਿੱਤਰੋ ਲਾਈਟਾਂ ਲੂਟਾਂ ਦੇਖੋ ਤੁਸੀਂ ਬਾਈ, ਲਾਈਟਾਂ ਦਿਖਾ ਬੜਾ ਚੈੱਕ ਕਰਾ, ਬਹੁਤ ਘੈਂਟ ਲਾਈਟਾਂ ਨੇਗੀਆਂ ਬਾਈ। ਟਾਇਰ ਬਹੁਤ ਵੱਡੇ ਵੱਡੇ ਨੇ ਬਾਈ, ਜੱਫੇ 'ਚ ਵੀ ਨਹੀਂ ਆਉਣੇ ਹੈਗੇ ਮਤਲਬ ਦਾ।
ਜੱਫੇ 'ਚ ਵੀ ਨਹੀਂ ਹੋਣੇ ਜੀ, ਸਹੀ ਗੱਲ।
ਠੀਕ ਹੈ। 18 ਮਾਡਲ, ਸੈਕੰਡ ਓਨਰ ਹੈ ਇਹ।
ਹਾਂਜੀ ਹਾਂ, ਸੈਕੰਡ ਓਨਰ ਹੈ, 18 ਮਾਡਲ।
ਲੈ ਮਿੱਤਰੋ, 18 ਮਾਡਲ, ਸੈਕੰਡ ਓਨਰ, ਚੱਲੀ ਵੀ ਘੱਟ ਹੋਈ ਆ। ਤੇ ਬਈ ਰੇਟ ਦੱਸੋ ਜੀ ਇਹਦਾ।
ਆਹ ਦੇਖੋ ਹੱਬਾਂ ਦੇ ਵਿੱਚ ਵੀ ਉਹ। ਇਹਦਾ ਰੇਟ ਹੈਗਾ ਜੀ 15,50,000 ਰੁਪਏ ਜੀ, 15.5 ਲੱਖ।
15,50,000।
ਹਾਂਜੀ, ਇਹਦੇ 13 ਲੱਖ ਰੁਪਏ ਜੀ।
ਲੋਨ ਕਿੰਨੇ ਦਾ ਹੋ ਜੂ ਇਹ ਤੇ? 13 ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂ।
ਤੇ ਬਾਕੀ ਵੀਰੇ ਛੋਟੀ ਡਾਊਨ ਪੇਮੈਂਟ ਕਰਕੇ ਗੱਡੀ ਲੈ ਜਾਓ। ਆਹ ਨੰਬਰ ਮੈਂ ਕਿਹਾ ਵੀ ਦੁਬਾਰੇ ਨਹੀਂ ਮਿਲਣਾ ਹੈਗਾ, ਠੀਕ ਹੈ, ਆਹ ਨੰਬਰ ਬਾਈ ਦੁਬਾਰੇ ਨਹੀਂ ਮਿਲਣਾ। ਇੱਕ ਹੋਰ ਇੱਧਰ ਆ ਗਈ, S10 ਆ ਗਈ ਜੀ ਇਹ।
ਹਾਂਜੀ ਹਾਂ, ਇਹ 17 ਮਾਡਲ S10 ਹੈ ਜੀ ਇਹ।
ਠੀਕ ਹੈ ਜੀ।
ਸਾਰੀ ਜੈਨੂਅਨ ਗੱਡੀ ਹੈ ਵੀ, ਕਿਤੋਂ ਵੀ ਪੇਂਟ ਨਹੀਂ ਹੈਗੀ।
ਲਓ ਮਿੱਤਰੋ, ਸਾਰੀ ਜੈਨੂਅਨ ਪੇਂਟ ਦੇ ਵਿੱਚ ਬਾਈ ਜੀ ਗੱਡੀ ਆ, S10 17 model ਹੈ ਨਾ ਜੀ, ਪਟਿਆਲੇ ਦਾ ਨੰਬਰ ਆ, ਸੈਕੰਡ ਓਨਰ ਦੀ ਗੱਡੀ ਆ।
ਤੇ ਹਾਂਜੀ ਹਾਂ।
ਇਹ ਹੈਗੀ ਸੋਫਾ ਸੀਟਾਂ 'ਚ। ਚੋਇਸ ਤੁਹਾਡੀ ਆ ਵੀਰੇ ਕਿਹੜੀ ਲੈਣੀ ਹੈਗੀ, ਕੈਪਟਨ ਸੀਟ ਵਾਲੀ ਲੈਣੀ ਆ ਜਾਂ ਸੋਫਾ ਸੀਟ ਵਾਲੀ ਲੈਣੀ ਆ।
ਹਾਂਜੀ ਹਾਂ,
ਇਹ ਸਾਰੀ ਜੈਨੂਅਨ ਹੈ ਜੀ ਗੱਡੀ, ਇਹ ਜੈਨੂਅਨ ਚੱਲੀ ਹੋਈ ਹੈ ਸਾਰੀ।
ਬਿਲਕੁਲ ਸਾਰੀ ਜੈਨੂਅਨ ਗੱਡੀ, 1,25,000 ਚੱਲੀ ਹੈ ਜੀ।
ਲੈ ਮਿੱਤਰੋ, 1,25,000 ਚੱਲੀ ਹੋਈ ਹੈਗੀ। ਇੱਥੇ ਬਾਕੀ ਤੁਹਾਨੂੰ ਇੱਕ ਗੱਲ ਕਹਿ ਦੇਣਾ, ਇੱਥੇ ਸਰਟੀਫਾਈ ਰਿਪੋਰਟ ਮਿਲੂਗੀ, ਜਿਹੜੀ ਗੱਲਬਾਤ ਹੋਊਗੀ ਤੁਹਾਨੂੰ ਗੱਡੀ ਦੇ ਵਿੱਚ ਉਹੀ ਦੇਖਣ ਨੂੰ ਮਿਲੂਗੀ, ਦੱਸਣਗੇ ਵੀ ਉਹੀ ਤੇ ਮਿਲੂਗੀ ਉਹੀ, ਹੈ ਨਾ ਜੀ।
ਹਾਂਜੀ ਬਿਲਕੁਲ ਬਿਲਕੁਲ।
ਤੇ ਬਾਕੀ ਘੈਂਟ ਗੱਡੀ ਆ। ਤੇ ਇਹਦਾ ਰੇਟ ਰੂਟ ਨਹੀਂ ਦੱਸਿਆ।
12.5 ਲੱਖ ਰੁਪਏ।
12.5 ਲੱਖ।
ਹਾਂਜੀ, ਲੋਨ ਇਹ ਤੇ ਹੋ ਜੂ ਜੀ 10 ਲੱਖ ਰੁਪਏ ਦਾ।
ਲੋਨ ਕਿੰਨੇ ਦਾ ਹੋ ਜੂ ਤੇ? 10 ਲੱਖ ਦਾ। ਲੈ ਮਿੱਤਰੋ, 10 ਲੱਖ ਦਾ ਲੋਨ ਹੋ ਜੂ, ਗੱਲਬਾਤ ਕਰ ਲਿਓ। ਤੁਸੀਂ ਵੀ ਦੇਖ ਰਹੇ ਹੋ ਕਿੰਨੀ ਕੁ ਜੈਨੂਅਨ ਹੈ ਜੀ ਗੱਡੀ ਇਹ, ਸਾਰੀ ਜੈਨੂਅਨ ਆ।
ਸਾਰੀ ਜੈਨੂਅਨ ਗੱਡੀ ਜੀ, 13 ਮਾਡਲ।
ਲੈ ਮਿੱਤਰੋ, 13 ਮਾਡਲ, ਜੈਨੂਅਨ ਰੰਗ ਪੇਂਟ ਦਾ ਜੀ।
ਮੈਂ ਸਾਡੀ ਕੋਸ਼ਿਸ਼ ਹੁੰਦੀ ਆ ਵੀ ਓਰੀਜਨਲ ਪੇਂਟ 'ਚ ਹੀ ਗੱਡੀ ਦਿਖਾਈ ਜਾਵੇ, ਲਿਆਂਦੀ ਜਾਵੇ।
ਠੀਕ ਹੈ ਜੀ, ਓਕੇ।
ਮਤਲਬ ਅਸੀਂ ਸਾਡਾ ਜਲਦੀ ਹੁੰਦਾ ਹੀ ਨਹੀਂ ਵੀ ਪੇਂਟ ਸ਼ੇਂਟ ਵੱਧ ਵਾਲੀ ਗੱਡੀ ਨਾ ਹੀ ਦਿਖਾਈ ਜਾਵੇ ਤਾਂ ਵਧੀਆ ਗੱਲ ਹੈ।
XUV W8 2013 model, first party ਹੈ ਜੀ ਇਹ।
ਹਾਂਜੀ ਹਾਂ, ਫਸਟ ਪਾਰਟੀ ਜੀ।
ਬਾਈ ਗੱਡੀ ਘੈਂਟ ਆ ਗਈ, ਸਾਫ ਸੁਥਰੀ ਗੱਡੀ ਆ, ਬੰਪਰ ਪੇਂਟ ਹੋਣਗੇ ਨਾ ਜ਼ਰੂਰ।
ਬੰਪਰ ਕੱਲੇ ਪੇਂਟ ਨਹੀਂ।
ਠੀਕ ਹੈ, ਤੇ ਰੇਟ ਦਾ ਧਮਾਕਾ ਦੇ ਦਿਓ ਵੀ ਆਹ ਰੇਟ ਤੋਂ।
ਰੇਟ ਦਾ ਧਮਾਕਾ ਜੀ 4,25,000 ਰੁਪਿਆ, W8 ਫਸਟ ਓਨਰ ਗੱਡੀ, ਲੈ ਜਾਓ ਬਸ ਫਟਾਫਟ ਆ ਕੇ।
ਲੈ ਮਿੱਤਰੋ, ਫਸਟ ਓਨਰ ਗੱਡੀ, 2013 ਮਾਡਲ, 4,25,000 ਦੀ ਐਨਓਸੀ ਨਾਲ ਮਿਲ ਜੂ।
ਹਾਂਜੀ ਹਾਂ,
ਨੰਬਰ ਤੇ 40,000 ਦਾ ਖਰਚਾ ਜੀ।
ਲਗਭਗ 40,000 ਰੁਪਏ ਲੱਗ ਜਾਣਾ।
ਠੀਕ ਹੈ। ਲੈ ਮਿੱਤਰੋ, ਨੰਬਰ ਜੇ ਲਵਾਉਣਾ ਹੋਊ ਉਹ ਵੀ ਲੱਗ ਜੂ, ਵੈਸੇ ਐਨਓਸੀ ਨਾਲ ਰੇਟ ਆ 4,25,000।
ਹਾਂਜੀ,
ਲੈ ਮਿੱਤਰੋ, ਚਿੱਟੀ ਆਲਟੋ ਦੇ ਸ਼ੌਕੀਨ ਮੁੰਡੇ, ਇਹਦੀ ਦੱਸੋ ਜੀ ਡਿਟੇਲ ਕੀ ਹੈ।
2009 ਮਾਡਲ ਹੈ ਜੀ ਇਹ, ਤੇ ਦੂਜੇ ਮਹੀਨੇ ਦੀ ਰਜਿਸਟਰਡ ਹੈ 2010 ਦੀ, ਤੇ ਗੱਡੀ ਜੈਨੂਅਨ ਪੇਂਟ ਤਾਂ ਸਾਰੀ, ਤੇ 1,35,000 ਰੁਪਏ ਦੀ ਦੇ ਦਾਂਗੇ ਜੀ।
ਹਾਂਜੀ, ਅੱਛਾ ਜੀ, ਓਕੇ। 1,35,000 ਦੀ ਐਨਓਸੀ ਨਾਲ।
1,35,000 ਐਨਓਸੀ ਦੇ ਨਾਲ।
ਲੈ ਮਿੱਤਰੋ, 1,35,000 ਦੀ ਐਨਓਸੀ ਨਾਲ ਗੱਡੀ ਇਹ ਤੁਹਾਨੂੰ ਮਿਲ ਜੂਗੀ। ਇਹ ਫਸਟ ਓਨਰ ਹੈ, ਸੈਕੰਡ ਆ ਜੀ?
ਇਹ ਸੈਕਿੰਡ ਹੈ ਸ਼ਾਇਦ, ਇਹ ਦੇਖ ਪੇਪਰ ਦੇਖ ਕੇ ਦੱਸ ਦਾਂਗੇ, ਕੋਈ ਗੱਲ ਨਹੀਂ, ਕਾਲ ਕਰ ਲਿਓ।
ਠੀਕ ਹੈ। ਲੈ ਮਿੱਤਰੋ, 1,35,000 ਦੀ ਗੱਡੀ ਮਿਲ ਜੂ, ਰਜਿਸਟਰਡ 10 ਦੇ, ਪਾਸਿੰਗ 10 ਦੇ ਹਿਸਾਬ ਨਾਲ ਹੋਣਾ ਜੀ, 25 ਤੱਕ ਪਾਸਿੰਗ ਆ ਗੱਡੀ ਦੀ।
ਹਾਂਜੀ ਹਾਂ ਬਿਲਕੁਲ, 25 ਤੱਕ ਪਾ ਦਿਓ।
ਅੱਗੇ ਬਈ i20 ਆ ਗਈ ਆਪਣੇ ਕੋਲ ਜੀ,
ਇਹ ਆ ਗਈ ਜੀ 12 ਮਾਡਲ, 3 ਲੱਖ ਰੁਪਏ ਦੀ ਰੇਂਜ।
3 ਲੱਖ ਦੀ ਜੀ। ਲੈ ਮਿੱਤਰੋ, 12 ਮਾਡਲ, 3 ਲੱਖ ਦੀ ਇਹ ਗੱਡੀ ਮਿਲ ਜੂ ਐਨਓਸੀ ਨਾਲ।
ਹਾਂਜੀ ਹਾਂ, ਬਹੁਤ ਨਵੀਂ ਗੱਡੀ ਆ।
ਠੀਕ ਹੈ ਜੀ, ਗੱਡੀ ਸੋਹਣੀ ਹੈਗੀ, ਡੀਜ਼ਲ ਵੇਰੀਐਂਟ ਦੀ ਗੱਡੀ ਆ।
ਹਾਂਜੀ ਹਾਂ ਬਿਲਕੁਲ, ਹਾਂਜੀ ਹਾਂ।
ਅੱਗੇ ਬਈ ਸਾਰੀ ਜੈਨੂਅਨ ਕਾਰ ਲੈ ਕੇ ਆਏਗੇ, ਆਈਕੋਨ ਹਨਾ ਜੀ, ਕਾਲੀ ਸੱਪਣੀ ਹੈ ਜੀ।
ਆਈਕੋਨ ਜੀ, ਫਸਟ ਓਨਰ ਗੱਡੀ ਜੀ।
ਠੀਕ ਹੈ ਜੀ,
ਬੜੇ ਸ਼ੌਕੀਨ ਆਉਂਦੇ ਨੇ ਸਾਡੇ ਕੋਲ ਆਈਕੋਨ ਦੇ, ਵੀ ਆਈਕੋਨ ਦੇ ਦਿਓ ਕੋਈ ਓਰੀਜਨਲ ਪੇਂਟ ਚ, ਓਰੀਜਨਲ ਪੇਂਟ ਚ, ਔਰ ਖਾਸ ਕਰਕੇ ਬਲੈਕ ਕਲਰ, ਬਲੈਕ, ਹਾਂ ਡੀਜ਼ਲ ਵਰਜਨ ਚ।
ਅੱਛਾ ਜੀ। ਲਓ ਜੀ ਮਿੱਤਰੋ, ਬਲੈਕ ਕਲਰ ਆ ਬਾਈ, ਪਟਿਆਲੇ ਦਾ ਨੰਬਰ ਆ ਗੱਡੀ ਦਾ। ਇੰਟੀਰੀਅਰ ਚੈੱਕ ਕਰੋ, ਬਹੁਤ ਸੋਹਣੀ ਕਾਰ ਆ, ਸਾਫ ਸੁਥਰੀ ਕਾਰ ਆ ਬਾਈ, ਘੱਟ ਚੱਲੀ ਹੋਣਾ ਜੀ ਗੱਡੀ ਇਹ।
ਹਾਂਜੀ ਹਾਂ ਬਿਲਕੁਲ,
ਤੇ ਫਸਟ ਪਾਰਟੀ ਗੱਡੀ ਇਹ,
ਫਸਟ ਪਾਰਟੀ ਗੱਡੀ ਹੈ ਜੀ। ਗੱਡੀ ਦਾ ਬਜਟ ਹੈ 1,80,000 ਰੁਪਏ ਜੀ।
1,80,000। ਲੈ ਮਿੱਤਰੋ, ਗੱਲਬਾਤ ਕਰ ਲਿਓ। ਮਿੱਤਰੋ, ਬਰੇਜ਼ਾ ਦੇਖ ਰਹੇ ਹੋ ਇਸ ਟਾਈਮ, ਕਿਹੜੀ ਆਈ ਗੱਡੀ ਇਹ?
ਬਰੇਜਾ 2017 ਮਾਡਲ ਹੈ ਜੀ ਇਹ, 60,000 ਚੱਲੀ ਹੋਈ ਆ।
60,000 ਚੱਲੀ ਹੋਈ ਜੀ।
ਹਾਂਜੀ ਹਾਂ, ਬਹੁਤ ਸੋਹਣੀ ਗੱਡੀ ਆ।
ਲੈ ਮਿੱਤਰੋ, ਇਹ ਐਲਡੀ ਆਪਸ਼ਨਲ ਆਈ ਹੈ ਜੀ।
ਹਾਂ, LD optional ਗੱਡੀ ਆ ਇਹ, ਦੋ ਪਾਵਰ ਵਿੰਡੋ, ਕੰਪਨੀ ਦਾ CD player, air bag, ABS brake, ਸਾਰਾ ਕੁਝ ਆ ਜਾਂਦਾ ਇਹ 'ਚ।
ਠੀਕ ਹੈ ਜੀ, ਫਸਟ ਓਨਰ ਹੋਊ ਜੀ।
ਫਸਟ ਓਨਰ ਗੱਡੀ ਹੈ ਜੀ।
ਲੈ ਮਿੱਤਰੋ, ਫਸਟ ਓਨਰ ਆ ਗਈ, ਐਲਡੀ ਆਪਸ਼ਨਲ, ਘੈਂਟ ਗੱਡੀ ਹੈਗੀ, ਸਾਫ ਸੁਥਰੀ ਗੱਡੀ ਆ। ਤੇ ਰੇਟ ਕੀ ਹੋਣ ਵਾਲਾ ਜੀ ਇਹਦਾ?
ਰੇਟ ਇਹਦਾ ਹੈਗਾ ਜੀ 6,25,000 ਰੁਪਇਆ ਐਨਓਸੀ ਦੇ ਨਾਲ।
6,25,000 ਰੁਪਏ ਐਨਓਸੀ ਨਾਲ। ਮਿੱਤਰੋ, 6,25,000 ਐਨਓਸੀ ਨਾਲ, ਗੱਲਬਾਤ ਕਰ ਲਿਓ।
ਹਾਂਜੀ ਹਾਂ,
ਤਾਂ ਮਿੱਤਰੋ, ਆਲਟੋ ਲੈ ਕੇ ਆਏ ਆ ਉੱਚੇ ਮਾਡਲ ਚ, 19 ਮਾਡਲ।
19 ਮਾਡਲ, 19 ਮਾਡਲ ਗੱਡੀ ਆ ਤੇ ਬੈਂਗਲੌਰ ਦਾ ਨੰਬਰ ਆ ਵੈਸੇ।
ਲੈ ਮਿੱਤਰੋ, ਅੱਛਾ ਜੀ, ਨੰਬਰ ਚੇਂਜ ਹੋ ਜੂ ਦਾ।
हाँ, अगर कोई बैंगलोर से देखना चाहता है तो बैंगलोर से भी देख सकता है।
ਲਓ ਮਿੱਤਰੋ, ਬੈਂਗਲੌਰ ਨੰਬਰ ਗੱਡੀ ਹੈਗੀ, ਜੇ ਕੋਈ ਉਧਰਲਾ ਬੰਦਾ ਉਹ ਵੀ ਲਿਆ ਸਕਦਾ ਜੇ ਐਨਓਸੀ ਮਿਲ ਜੂਗੀ ਪੰਜਾਬ 'ਚ।
ਗੱਡੀ ਵਧੀਆ। ਹਾਂਜੀ ਹਾਂਜੀ ਹਾਂਜੀ, ਐਨਓਸੀ ਦਵਾਂਗੇ ਪੰਜਾਬ ਦੀ।
ਲਓ ਮਿੱਤਰੋ, ਐਨਓਸੀ ਮਿਲ ਜੂਗੀ। ਠੀਕ ਹੈ, ਫਸਟ ਓਨਰ ਗੱਡੀ ਆ, 19 ਮਾਡਲ, ਚੱਲੀ ਕਿੰਨੀ ਕੁ ਹੋਊਗੀ?
ਫਸਟ ਓਨਰ ਗੱਡੀ ਆ, ਸੋਹਣੀ ਗੱਡੀ ਆ, VXI ਹੈ। ਇਹ ਚ ਵੀ ਏਅਰ ਬੈਗ ਆ ਗਏ, ABS brake ਆ ਗਿਆ।
ਅੱਛਾ, ਏਅਰ ਬੈਗ ਆ ਗਈ ਜੀ।
ਹਾਂਜੀ ਹਾਂ, ਇਹੀ ਤਾਂ ਇਹਦੀ ਖੂਬੀ ਹੈ।
ਲਓ ਵੀ ਮਿੱਤਰੋ, ਏਅਰ ਬੈਗ ਆ ਆਲਟੋ ਚ, ਏਅਰ ਬੈਗ ਆ।
Power window, power steering, Alto ਚ ਏਅਰ ਬੈਗ, ABS brake, ਸਾਰਾ ਕੁਝ ਆ ਗਿਆ ਜੀ।
ਲਓ ਜੀ, ਰੇਟ ਕੀ ਆ ਫਿਰ ਇਹਦਾ?
ਰੇਟ ਹੈਗਾ ਜੀ 3.25 ਲੱਖ ਰੁਪਏ, 19 ਮਾਡਲ।
3.25 ਲੱਖ ਰੁਪਿਆ। ਲੋਨ ਵਗੈਰਾ ਹੋ ਜੂ ਤੇ? ਲਓ ਮਿੱਤਰੋ, 3 ਲੱਖ ਦਾ ਲੋਨ ਹੋ ਜੂ, ਚੱਕ ਲਓ ਮੇਰਾ ਭਰਾ।
ਹਾਂਜੀ ਹਾਂ, ਲੋਨ 3 ਲੱਖ ਰੁਪਏ ਦਾ।
ਅੱਗੇ ਆ ਗਈ ਆਪਣੀ ਕ੍ਰਿਸਟਾ ਜੀ।
ਕ੍ਰਿਸਟਾ 17 ਮਾਡਲ ਹੈ ਜੀ ਇਹ, GX ਮਾਡਲ ਦੇ ਵਿੱਚ ਹੈ ਤੇ 12.5 ਲੱਖ ਰੁਪਏ ਦੀ।
ਠੀਕ ਹੈ, ਓਕੇ, 12.5 ਲੱਖ ਦੀ। ਲਓ ਮਿੱਤਰੋ, 12.5 ਲੱਖ ਦੀ ਕਹਿ ਰਹੇ ਨੇ ਵੀਰ, ਬਾਕੀ ਗੱਲਬਾਤ ਕਰ ਲਿਓ।
ਦਿੱਲੀ ਨੰਬਰ NOC ਨਾਲ ਰੇਟ ਹੈ ਨਾ ਜੀ ਇਹ।
ਹਾਂਜੀ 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 ਬਿਲਕੁਲ।
ਅੱਗੇ ਪੰਜਾਬ ਨੰਬਰ ਦੀ i20 ਆ ਗਈ ਜੀ ਆਪਣੇ ਕੋਲ, ਸਪੋਰਟਸ ਹੈ ਜੀ।
ਹਾਂਜੀ ਹਾਂ, ਪੰਜਾਬ ਨੰਬਰ ਦੀ i20 2014 model ਹੈ ਇਹ, ਤੇ ਸੰਗਰੂਰ ਦੀ ਨਵੀਂ ਨਿਕਲੀ ਹੋਈ ਹੈ ਵੈਸੇ, ਸੈਕਿੰਡ ਓਨਰ ਹੈ।
ਠੀਕ ਹੈ ਜੀ। ਅੱਛਾ, ਸੰਗਰੂਰ ਦੀ ਨਿਕਲੀ ਹੋਈ, ਸੈਕੰਡ ਓਨਰ ਆ ਗਈ।
ਹਾਂ ਹਾਂਜੀ ਹਾਂ।
ਗੱਡੀ ਕਿੰਨੀ ਕੁ ਜੈਨੂਨ ਆ ਜੀ?
ਗੱਡੀ ਇੱਕ ਮੇਰੇ ਖਿਆਲ ਇੱਕ ਆਹੀ ਫੈਂਡਰੀ ਪੇਂਟ ਹੈ ਇੱਧਰਲਾ, ਗੱਡੀ ਲਗਭਗ ਜੈਨੂਨ ਹੀ ਆ ਸਾਰੀ ਇਹ।
ਅੱਛਾ, ਆਲਾ ਜੀ, ਠੀਕ ਹੈ। ਵੈਸੇ ਲੱਗਦੀ ਨਹੀਂ ਜਾਣਾ, ਪਤਾ ਵੀ ਨਹੀਂ ਲੱਗ ਰਿਹਾ ਵੈਸੇ।
3,85,000 ਰੁਪਏ ਦੀ। ਹਾਂਜੀ ਹਾਂ, ਲੱਗਦਾ ਨਹੀਂ ਪਤਾ ਜੀ, ਬਹੁਤ ਸੋਹਣੀ, ਮਤਲਬ ਪੁਰਾਣੀ ਹੋਈ ਹੈ ਜਿਹੜੀ, ਅਸੀਂ ਕੁਝ ਨਹੀਂ ਕਰਾਇਆ ਤਾਂ।
ਰੇਟ ਕੀ ਹੈ ਜੀ?
3,85,000 ਰੁਪਏ ਦੀ ਗੱਡੀ ਬਣ ਜੂ।
3,85,000 ਦੀ। ਲੈ ਮਿੱਤਰੋ, 3,85,000 ਦੀ ਆ ਗੱਡੀ ਚੱਕ ਲਓ, ਇਹ ਤੇ ਲੋਨ ਹੋ ਜੂ ਜੀ।
ਹਾਂਜੀ ਹਾਂਜੀ ਹਾਂ, ਇਹ ਤੇ ਗੱਡੀ ਤੇ 3 ਲੱਖ ਰੁਪਏ ਦਾ ਲੋਨ ਹੋ ਜਾਊਗਾ ਜੀ।
ਲੈ ਮਿੱਤਰੋ, 85,000 ਰੁਪਏ ਲੈ ਆਇਓ, ਆਹ ਗੱਡੀ ਲੈ ਜਾਇਓ, ਬਾਕੀ ਹੋ ਜੂ ਲੋਨ, ਗੱਲਬਾਤ ਕਰ ਲਿਓ। ਅੱਗੇ ਕਹਿੰਦੇ ਅਲੋਪ ਹੋ ਗਏ ਨੇ ਜਿਹੜੇ ਗੱਡੀਆਂ ਉਹ ਨੇ ਹਨਾ ਜੀ, ਇਹ ਐਂਟੀਕ ਪੀਸ ਬਣ ਗਏ।
ਇੰਡੀਕਾ ਅਲੋਪ ਹੋ ਗਿਆ ਜੀ, ਅਲੋਪ ਇੰਟੀਕ ਬਣ ਕੇ, ਮਤਲਬ ਟਾਟਾ ਨੂੰ ਜੇ 10 ਸਾਲ ਬਾਅਦ ਦੇਖਾਂ ਵੀ ਇਹਦੀ ਇੰਡੀਕਾ ਕਿਸੇ ਕੋਲ ਹੈਗੀ ਆ, ਕਿਸੇ ਕੋਲ ਮਿਲਣੀ ਨਹੀਂ, ਪਰ ਸਾਡੇ ਕੋਲੇ ਫਿਲਹਾਲ ਹੈਗੀ ਆ ਭਾਈ, ਜਿਹਨੇ ਲੈਣੀ ਆ ਲੈ ਜਾਓ। ਲੱਖ ਰੁਪਏ ਦੀ ਗੱਡੀ ਆ ਇਹ, 12 ਮਾਡਲ ਹੈ ਔਰ ਸਾਰੀ ਓਰੀਜਨਲ ਪੇਂਟ ਚ ਆ ਗੱਡੀ, ਸਾਰੀ ਓਰੀਜਨਲ, ਮਤਲਬ ਅਸੀਂ ਗਾਰੰਟੀ ਦੇ ਸਕਦੇ ਹਾਂ ਇਹ ਗੱਲ ਦੀ, ਕਿਤੋਂ ਵੀ ਪੇਂਟ ਨਹੀਂ।
ਠੀਕ ਹੈ ਜੀ। ਅੱਛਾ ਜੀ। ਅੱਛਾ, ਫਿਰ ਸੀਸਾ ਉਸਾ ਨਾਲ ਦਾ ਹੋਊਗਾ।
ਫਰੰਟ ਸ਼ੀਸ਼ਾ ਵੀ ਨਾਲ ਦੀ ਆ। ਹਾਂਜੀ ਹਾਂ, ਆਹ ਦੇਖੋ ਦੇਖੋ 12 ਮਾਡਲ,
ਲਓ ਜੀ ਮਿੱਤਰੋ, ਸੀਸਾ ਵੀ ਨਾਲ ਦਾ ਪਿਆ ਗੱਡੀ ਦੇ, ਸਾਰੀ ਓਰੀਜਨਲ ਪੇਂਟ ਦੀ ਗੱਡੀ ਹੈਗੀ। ਤੇ ਕਿੰਨਾ ਮਾਡਲ ਹੈ ਜੀ ਇਹ?
ਔਰ ਚਲਾਈ ਇੰਨੀ ਵਧੀਆ ਵੀ ਜਿਹੇ ਜੀ ਪੈਟਰੋਲ ਚਲਾ ਲਈ, ਮਤਲਬ ਇੰਨੀ ਸੋਹਣੀ ਚਲਾਈ ਦੀ ਗੱਡੀ, ਮੈਂ ਕਹਿੰਦਾ ਇੰਡੀਕਾ ਕਿਸੇ ਨੇ ਦੇਖੀ ਨਹੀਂ ਹੋਣੀ।
ਅੱਛਾ ਜੀ, ਰੇਟ ਵੀ ਸੋਹਣਾ ਦੇ ਦਿਓ।
ਰੇਟ ਲੱਖ ਰੁਪਇਆ ਬਸ ਐਨਓਸੀ।
ਲਓ ਮਿੱਤਰੋ, ਲੱਖ ਰੁਪਏ ਦੀ।
ਹਾਂਜੀ ਹਾਂ, 12 ਜੀ।
ਕਿੰਨਾ ਮਾਡਲ ਸੀ ਇਹ? 12 ਮਾਡਲ ਮਿੱਤਰੋ, 1 ਲੱਖ ਰੁਪਏ ਦੀ ਗੱਡੀ ਲੈ ਜਾਓ, NOC ਨਾਲ ਰੇਟ ਆ, ਗੱਲਬਾਤ ਤੁਸੀਂ ਕਰ ਲਿਓ।
ਹੋਰ ਹੂੰ ਹੂੰ
ਅੱਗੇ ਇੱਧਰ ਆ ਗਈ ਜੀ ਆਪਣੀ
ਇਹ i10 ਆ ਗਈ ਜੀ ਗ੍ਰੈਂਡ, 100% Loan ਵਾਲੀ,
i10 grand. ਕਿੰਨਾ ਮਾਡਲ ਹੈ ਜੀ?
2018 ਮਾਡਲ ਗੱਡੀ ਆ, 3,65,000 ਰੁਪਏ ਦੀ ਗੱਡੀ ਮਿਲ ਜੂਗੀ ਜੀ।
3,65,000 ਦੀ। ਲੈ ਮਿੱਤਰੋ, 3,65,000 ਦੀ 2018 ਮਾਡਲ, NOC ਨਾਲ ਰੇਟ ਨਾ ਜੀ।
ਹਾਂਜੀ ਹੂੰ ਹੂੰ ਹਾਂਜੀ ਹਾਂਜੀ, ਨੰਬਰ ਚੇਂਜ
ਨੰਬਰ ਚੇਂਜ ਹੋ ਜੂ ਜੇ ਕਰਾਉਣਾ ਹੋ। ਇਹਦੇ ਤੇ ਕਿੰਨਾ ਨੰਬਰ ਲੱਗੂ ਜੀ, ਕਿੰਨੇ ਦਾ?
ਇਹ ਤੇ ਪੰਜਾਬ ਨੰਬਰ ਲੱਗ ਗਿਆ ਜੀ ਵੈਸੇ, PB 13 number ਲੱਗ ਗਿਆ।
ਅੱਛਾ, ਲੱਗ ਗਿਆ, ਓਕੇ।
ਹਾਂ, ਬਸ 2-4 ਦਿਨਾਂ ਦੇ ਵਿੱਚ ਨੰਬਰ ਇਸ਼ੂ ਹੋ ਜੂ।
ਲੈ ਮਿੱਤਰੋ, ਨੰਬਰ ਲੱਗ ਗਿਆ ਹਨਾ, ਗੱਲਬਾਤ ਕਰ ਲਿਓ। ਅੱਗੇ ਆ ਗਈ ਇਟਿਓਸ ਜੀ।
ਇਹ ਟਿਓਸ ਆ ਗਈ ਜੀ 2014 ਮਾਡਲ, ਸਾਡੇ ਕੋਲ ਦੋ ਖੜੀਆਂ ਨੇ, ਇੱਕ ਅੱਗੇ ਵੀ ਤੁਹਾਨੂੰ ਦਿਖਾਉਂਦੇ।
ਅੱਛਾ, ਇਹ ਪਾਰਟੀ ਦੇ ਗੱਡੇ ਨਹੀਂ ਕਿੱਦਾਂ?
ਪਾਰਟੀ ਦੀਆਂ ਗੱਡੀਆਂ ਹੀ ਨੇ ਸਾਡੇ ਕੋਲ ਦੋ।
ਠੀਕ ਹੈ ਜੀ,
3,75,000 ਰੁਪਏ ਦੀ ਗੱਡੀ ਆ ਇਹ, ਸਾਈਡਾਂ ਪੇਂਟ ਆ ਲਗਭਗ ਇਹ, ਪਰ ਊਂ ਠੀਕ ਆ ਗੱਡੀ, ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ।
ਓਕੇ।
ਨੰਬਰ ਪੰਜਾਬ ਲੱਗਿਆ ਹੋਇਆ ਨੰਬਰ ਆ ਇਹ।
ਲੱਗਿਆ ਹੋਇਆ ਨੰਬਰ ਆ।
ਟਾਇਰ ਟੂਰ ਵਧੀਆ ਨੇ, ਚਲਾਵਾ ਵਧੀਆ ਗੱਡੀ ਦਾ, ਇੱਕ ਨੰਬਰ ਆ।
ਠੀਕ ਹੈ ਜੀ। ਕੀ ਰੇਟ ਰੂਟ ਹੈ ਜੀ ਇਹਦਾ?
3,75,000 ਜੀ।
ਲੈ ਮਿੱਤਰੋ, 3,75,000 ਦੀ ਇਟਿਓਸ ਗੱਡੀ ਮਿਲ ਜੂ, 2014 ਮਾਡਲ, ਪੰਜਾਬ ਨੰਬਰ ਲੱਗਿਆ ਹੈ। ਇੱਕ ਉਧਰ ਵੀ ਇਟਿਓਸ ਖੜੀ ਆ, ਉਹ ਵੀ ਦਿਖਾ ਦਿਓ, ਉਹ ਵੀ 14 ਮਾਡਲ ਆ ਨਾ ਜੀ, ਉਹ ਵੀ ਦਿਖਾ ਦੇ ਵੀਰੇ ਇੱਕ ਵੱਡ ਹਨਾ।
ਹਾਂਜੀ, ਇਹ ਵੀ 14 ਮਾਡਲ ਹੈ। ਫਿਰ ਆਪਾਂ ਬਾਅਦ ਚ ਦਿਖਾ ਦਿੰਦੇ ਦੂਜੀ ਵਿਚਾਲੇ ਵਾਲੀ, ਐ ਵੀ ਦੋਨਾਂ ਚ ਬੰਦਾ ਕੰਪੈਰੀਜ਼ਨ ਕਰ ਲਓ ਜਿਹੜੀ ਚਾਹੀਦੀ।
ਹਾਂ, 14 ਮਾਡਲ ਇੱਕ ਇੱਧਰ ਇਟਿਓਸ ਆ ਗਈ। ਇਹ ਸਾਰੀ ਜੈਨੂਅਨ ਪੇਂਟ ਚ ਆ ਜੀ।
ਸਾਰੀ ਜੈਨੂਅਨ ਪੇਂਟ ਚਾਹੀਏ, ਕਿਤੋਂ ਵੀ ਪੇਂਟ ਨਹੀਂ ਹੈਗੀ। ਉਹ ਸਾਈਡਾਂ ਪੇਂਟ ਹੈ, ਸਾਰੀ ਜੈਨੂਅਨ ਪੇਂਟ ਦੀ ਹੈ।
ਲੈ ਮਿੱਤਰੋ, ਜੈਨੂਅਨ ਪੇਂਟ ਦੀ ਗੱਡੀ ਆ।
ਇਹ ਓਰੀਜਨਲ ਨੰਬਰ ਦੀ ਆ, ਅਲਾਏ ਲੂਏ ਇਹਦੇ ਵੀ ਪਏ ਨੇ।
ਓਕੇ, ਇਹਦੇ ਲੱਗਿਆ ਹੋਇਆ ਨੰਬਰ।
ਹਾਂਜੀ, ਉਹ ਲੱਗਿਆ ਹੋਇਆ ਨੰਬਰ ਹੈ, ਸੋਹਣੀ ਗੱਡੀ ਆ।
ਠੀਕ ਹੈ, ਇਹਦਾ ਵੀ ਰੇਟ ਸੇਮ ਆ ਜੀ।
ਹਾਂ, ਰੇਟ ਸੇਮ 375 375।
ਲੈ ਮਿੱਤਰੋ, 3,75,000 ਦੀਆਂ ਇਹ ਤੁਹਾਨੂੰ ਗੱਡੀਆਂ ਮਿਲ ਜਾਣਗੀਆਂ, ਲੋਨ ਵਗੈਰਾ ਹੋ ਜਾਊਗਾ। ਪਾਰਟੀ ਦੇ ਇਹ ਗੱਡੀ ਨੇ, ਪਾਰਕ ਐਂਡ ਸੇਲ ਵਾਲਾ ਕੰਮ ਹੈ ਨਾ ਜੀ ਤੁਹਾਡਾ?
ਪਾਰਕ ਐਂਡ ਸੇਲ, ਹਾਂਜੀ ਹਾਂ, ਤੁਹਾਡੇ ਬੜਾ ਜ਼ਿਆਦਾ ਹੈ ਜੀ ਪਾਰਕ ਐਂਡ ਸੇਲ ਵਾਲਾ ਕੰਮ।
ਲੈ ਮਿੱਤਰੋ, ਪਾਰਕ ਐਂਡ ਸੇਲ ਵਾਲਾ ਕੰਮ ਆ। ਲੈ ਮਿੱਤਰੋ, ਕਿਸੇ ਵੀਰ ਨੇ ਕੋਈ ਗੱਡੀ ਸੇਲ ਕਰਨੀ ਆ ਨਾ, ਠੀਕ ਹੈ, ਇੱਥੇ ਖੜਾ ਜਾਓ, ਠੀਕ ਹੈ, ਜਿਹੜਾ ਬਣਦਾ ਉਹ ਹੋਊਗਾ ਨਾ ਜੀ, ਦੱਸੋ ਮਾੜਾ ਜਿਹਾ।
ਅਸੀਂ ਆਪਦਾ ਜੋ ਜੈਨੂਨ ਸਾਡਾ ਹੈਗਾ ਜੀ, ਅਸੀਂ ਤੁਹਾਨੂੰ ਦੱਸਾਂਗੇ ਵੀ ਸਰ ਅਸੀਂ ਇੰਨੀ ਫੀਸ ਲੈਂਦੇ ਆ, ਤਾਂ ਅਸੀਂ ਗੱਡੀ ਸੇਲ ਕਰ ਦਿੰਦੇ ਹਾਂ, ਕੋਈ ਫਾਲਤੂ ਖਰਚੇ ਪਰਚੇ ਨਹੀਂ ਲੈਂਦੇ ਹੈਗੇ।
ਠੀਕ ਹੈ, ਠੀਕ ਹੈ। ਅੱਗੇ ਕਿਹੜੀ ਹੈ ਜੀ?
ਇਹ ਆ ਗਈ ਜੀ ਆਪਣੀ ਐਕਸੈਂਟ 2020 ਮਾਡਲ।
ਠੀਕ ਹੈ ਜੀ।
ਇਹ ਗੱਡੀ ਬਹੁਤ ਸੋਹਣੀ ਆ, ਸਿਰਫ 2 ਪੀਸ ਪੇਂਟ ਨੇ, ਡੀਜ਼ਲ ਹੈ, 25 ਤੋਂ 30 ਦੀ ਐਵਰੇਜ ਹੈ, ਇਹ ਵਧੀਆ ਗੱਡੀ ਆ ਟੌਪ ਦੀ। ਜੇ ਕਿਸੇ ਨੇ ਸਡਾਨ ਗੱਡੀ ਲੈਣੀ ਹੈ, ਪਿੱਛੇ ਡਿੱਗੀ ਵਾਲੀ ਹੈ ਇਹ ਐਕਸੈਂਟ।
ਓਕੇ ਜੀ।
ਤੇ ਗੱਡੀ ਦਾ ਰੇਟ ਆ 4.5 ਲੱਖ ਰੁਪਏ ਜੀ।
4.5 ਲੱਖ। ਕਿੰਨਾ 18 ਮਾਡਲ ਸੀ ਨਾ ਜੀ?
ਹਾਂਜੀ, 2020 ਮਾਡਲ, 20 ਮਾਡਲ ਜੀ, 20 ਮਾਡਲ, ਬਹੁਤ ਉੱਚਾ ਮਾਡਲ ਹੈ।
20 ਮਾਡਲ। ਓਹੋ, ਲੈ ਮਿੱਤਰੋ, 2020 ਮਾਡਲ ਗੱਡੀ ਚੱਕ ਲਿਓ ਮੇਰਾ ਭਰਾ।
ਹਾਂਜੀ ਹਾਂ,
ਠੀਕ ਹੈ। ਅੱਗੇ ਆ ਗਈ ਆਪਣੀ ਪੈਟਰੋਲ ਵਾਲਿਆਂ ਦੀ ਇਮੇਜ ਗੱਡੀ ਹੈ ਜੀ।
ਹਾਂਜੀ ਹਾਂ, ਇਹ ਅਮੇਜ਼,
ਲੈ ਮਿੱਤਰੋ, ਆਪਣੇ ਕੋਲ ਡੀਜ਼ਲ 'ਚ ਵੀ ਮਿਲ ਜੂ, ਪੈਟਰੋਲ 'ਚ ਵੀ ਮਿਲ ਜੂ ਤੇ ਐਵਰੇਜ ਵਾਲੇ ਵੀ ਮਿਲ ਜਾਣਗੇ ਨਾ ਜੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਕੀ ਗੱਲਬਾਤ ਹੈ ਇਹਦੀ?
ਇਹ ਗੱਡੀ ਹੈਗੀ ਹੈ ਜੀ 2016 ਮਾਡਲ, 3 ਲੱਖ ਰੁਪਏ ਦੀ, ਓਨਲੀ 3 ਲੱਖ ਦੀ, ਔਰ 100% ਲੋਨ, CNG ਵਾਲੀ ਹੈ ਜੀ।
3 ਲੱਖ ਦੀ। ਲੈ ਮਿੱਤਰੋ, ਇਹ CNG ਵਾਲੀ ਹੈ ਜੀ। ਲੈ ਮਿੱਤਰੋ, petrol plus CNG, Haryana number,
NOC ਬਰਨਾਲੇ ਦੀ ਆਈ ਹੋਈ ਆ।
ਬਰਨਾਲੇ ਦੀ NOC ਆਈ ਹੋਈ ਆ, ਨੰਬਰ ਬਰਨਾਲੇ ਦਾ ਲੱਗ ਜੂ ਇਹਦੇ ਤੇ, ਠੀਕ ਹੈ, ਜੇ ਤੁਸੀਂ ਲਵਾਉਣਾ ਹੋਇਆ। ਤੇ ਅੱਗੇ ਆ ਗਈ ਇੱਧਰ ਡਿਜ਼ਾਇਰ ਆਪਣੀ।
ਡਿਜ਼ਾਇਰ ਆ ਗਈ ਜੀ ਇਹ 15 ਮਾਡਲ, 4,10,000 ਰੁਪਏ ਦੀ NOC ਦੇ ਨਾਲ, ਬਹੁਤ ਸੋਹਣੀ ਗੱਡੀ, VDI, ਆਟੋ ਫੋਲਡਿੰਗ ਗਲਾਸ ਵਾਲੀ ਹੈ ਇਹ।
okay ਜੀ, ਓਕੇ, ਆਟੋ ਫੋਲਡਿੰਗ ਗਲਾਸ ਵਾਲੀ ਹੈ ਮਿੱਤਰੋ ਇਹ, 2015 model, second party first party ਜੀ?
ਹਾਂਜੀ ਹਾਂ, ਹਾਂਜੀ ਹਾਂ, ਫਸਟ ਪਾਰਟੀ ਗੱਡੀ ਆ।
ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ, LED ਵਗੈਰਾ ਲੱਗੀ ਹੋਈ ਆ, ਚੈੱਕ ਕਰ ਲਓ। ਗੱਡੀ ਦਾ ਇੰਟੀਰੀਅਰ ਸੋਹਣਾ ਹੈਗਾ, ਸਾਫ ਸੁਥਰੀ ਜਿਹੀ ਗੱਡੀ ਹੈਗੀ, 2015 ਮਾਡਲ VDI।
VDI
ਗੱਲਬਾਤ ਕਰ ਲਿਓ, 4,10,000 ਦੀ ਹੈ ਜੀ। ਅੱਗੇ ਆ ਗਈ ਜੀ ਵੈਗਨਰ।
7 ਮਾਡਲ ਆ ਗਈ ਜੀ ਇਹ ਵੈਗਨਾਰ। ਠੰਡ ਤੋਂ ਬਚ ਲਓ ਜੇ ਬਚਿਆ ਜਾਂਦਾ, ਬਹੁਤ ਸੋਹਣੀ ਗੱਡੀ ਆ ਸਾਡੇ ਕੋਲ ਠੰਡ ਤੋਂ ਬਚਣ ਵਾਸਤੇ।
ਠੀਕ ਹੈ ਜੀ।
2007 ਮਾਡਲ ਗੱਡੀ ਆ ਇਹ, ਤੇ 95,000 ਦੇ ਬਜਟ 'ਚ ਹੈ।
ਓਕੇ ਜੀ,
27 ਤੱਕ ਇਹ ਪਾਸ ਵੀ ਹੈ, 27 ਤੱਕ।
ਓਕੇ ਜੀ, 28 ਤੱਕ ਪਾਸ ਹੋਈ ਆ। ਵੈਗਨਰ 95,000 ਦੀ ਬਈ ਗੱਡੀ ਮਿਲ ਜੂ। ਇਹਨਾਂ ਦੀ ਐਵਰੇਜ ਵਧੀਆ ਹੈ ਨਾ ਜੀ। ਇੱਧਰ ਏਓਨ ਆ ਗਈ ਜੀ ਆਪਣੇ ਕੋਲ।
ਈਓਨ ਆ ਗਈ ਜੀ ਇਹ, ਕੰਪਨੀ CNG ਆ, 16 ਮਾਡਲ ਆ, 2 ਲੱਖ ਰੁਪਏ ਦੀ ਰੇਂਜ 'ਚ।
ਓਕੇ ਜੀ,
ਮਤਲਬ ਠੰਡ ਤੋਂ ਬਚਣ ਲਈ ਸਾਡੇ ਕੋਲ ਆਹੀ ਇੰਨੇ ਕੁ ਬਜਟ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ, ਲੱਖ 2 ਲੱਖ ਵਾਲੀਆਂ।
2 ਲੱਖ ਦੀ ਸਿਰਫ। ਲੈ ਮਿੱਤਰੋ, 2 ਲੱਖ ਦੀ ਮੇਰਾ ਭਰਾ ਲੈ ਜਾਓ, 16 ਮਾਡਲ ਨਾ ਜੀ, ਉਹ ਨਾਲੇ ਮਾਡਲ ਵੀ ਉੱਚਾ, ਰੇਟ ਵੀ ਛੋਟਾ, NOC ਨਾਲ ਗੱਡੀ ਲੈ ਜਾਓ ਇਹ।
ਹਾਂਜੀ ਹਾਂ, ਬੈਸਟ, ਪੂਰੀ ਵਧੀਆ।
ਜੇ ਨੰਬਰ ਲਵਾਉਣਾ ਹੋ ਤੁਸੀਂ ਨੰਬਰ ਵੀ ਲਵਾ ਲਿਓ, ਇਹਦੇ ਤੇ ਘੱਟ ਖਰਚਾ ਹੋਊ ਨੰਬਰ ਦਾ ਜੀ।
ਹਾਂਜੀ ਹਾਂ, ਨੰਬਰ ਵੀ ਇਹ ਤੇ ਆਊਗਾ ਜੀ 25 ਤੋਂ 30 ਹਜ਼ਾਰ ਰੁਪਇਆ ਖਰਚਾ।
ਠੀਕ ਹੈ। ਲੈ ਮਿੱਤਰੋ, 25-30 ਹਜ਼ਾਰ ਦਾ ਖਰਚਾ ਗੱਡੀ ਤੇ, ਗੱਲਬਾਤ ਤੁਸੀਂ ਕਰ ਲਿਓ। ਅੱਗੇ ਇੱਧਰ ਆ ਗਈ ਆਪਣੀ ਸਵਿਫਟ ਗੱਡੀ ਜੀ।
ਸਵਿਫਟ ਗੱਡੀ, ਸਵਿਫਟ ਸਾਡੇ ਕੋਲ ਖੜੀਆਂ, ਜਿਵੇਂ ਇਹ ਸਾਡੇ ਕੋਲ ਹਲੇ ਕੰਪਲੀਟ ਨਹੀਂ ਹੈਗੀ ਗੱਡੀ ਇਹ, ਮਤਲਬ ਸਾਡੇ ਕੋਲ ਆਈ ਹੋਈ ਹੈ ਹਜੇ।
ਅੱਛਾ ਜੀ, ਓਕੇ
ਤੇ ਗੱਡੀ ਓਰੀਜਨਲ ਆ, ਸਿਰਫ ਇੱਕ ਫੈਂਡਰ ਪੇਂਟ ਆ ਗੱਡੀ 'ਚ।
ਓਕੇ। ਲੈ ਮਿੱਤਰੋ, ਆਹ ਵਾਲਾ ਫੈਂਡਰ ਦਾ ਪੇਂਟ ਹੈਗਾ।
ਸੰਗਰੂਰ ਦਾ ਨੰਬਰ ਹੈ, ਹੈਗੀ ਫਸਟ ਓਨਰ ਹੈ, ਹੈਗੀ ਫਸਟ ਓਨਰ ਆ, ਪਰ ਪਾਰਟੀ ਨੇ ਆਪਣਾ ਨੰਬਰ ਲਾਇਆ ਸੀਗਾ ਇਹ ਤੋਂ ਫੈਂਸੀ ਨੰਬਰ, ਤਾਂ ਇਹ ਸੈਕੰਡ ਓਨਰ ਕਰਾਉਣੀ ਪੈ ਗਈ ਉਹਨਾਂ ਨੂੰ ਨੰਬਰ ਲਾਉਣ ਪਿੱਛੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਗੱਡੀ ਬਹੁਤ ਸੋਹਣੀ ZDI ਗੱਡੀ, 3,75,000 ਰੁਪਏ ਦੀ ਗੱਡੀ ਆ।
ਇਹ ZDI ਹੈ ਜੀ। ਠੀਕ ਹੈ।
ਗੱਡੀ ਪੂਰੀ ਸ਼ਾਨਦਾਰ ਹੈ। ਇਹਦੇ ਨਾਲ ਦੀ ਸਾਡੇ ਕੋਲ 2012 ਵੀ ਹੈਗੀ ਆ।
ਓਕੇ ਜੀ,
ਇਹਦਾ ਜਿਵੇਂ ਫੈਂਡਰ ਪੇਂਟ ਆ, ਉਹਦੀ ਇਕੱਲੀ ਡਿੱਗੀ ਪੇਂਟ ਆ।
ਓਕੇ,
ਤੀਜੀ ਗੱਡੀ ਸਿਲਵਰ ਰੰਗ ਦੀ ਆ, ਉਹਦਾ ਇੱਕ ਅੱਧਾ ਪੀਸ ਉਹਦਾ ਵੀ ਪੇਂਟ ਆ।
ਠੀਕ ਹੈ। ਆਹ ਢੱਕਣ ਜੇ ਕਿੱਧਰ ਗਈ ਸੀ ਸਾਲੇ?
ਇਹ ਤਾਂ ਰੰਗ ਕਰਨੇ ਦਿੱਤੇ ਨੇ ਜੀ, ਇਹਨਾਂ ਤੇ ਸਕ੍ਰੈਚ ਜੇ ਸੀਗੇ ਦੋਨਾਂ ਤੇ।
ਅੱਛਾ, ਆਹ ਰੰਗ ਕਰਨੇ ਦਿੱਤੇ ਨੇ। ਠੀਕ ਹੈ। ਲੈ ਮਿੱਤਰੋ, ਹੈਗੀ ਤਾਂ ਇਹ ਫਸਟ ਓਨਰ ਆ ਗਈ ਹਨਾ ਜੀ, ਤੇ ਨੰਬਰ ਆ ਉਤਾਰ ਲਿਆ ਸੀ ਉਹਨਾਂ ਨੇ ਹਨਾ।
ਹਾਂ, ਨੰਬਰ ਲਾਣ ਕਰਕੇ ਸੈਕਿੰਡ ਓਨਰ। ਹਾਂ, ਫੈਂਸੀ ਨੰਬਰ ਸੀ ਇਹਦੇ, ਉਹ ਉਤਾਰ ਲਿਆ ਸੀ।
ਠੀਕ ਹੈ, ਓਕੇ। ਤੇ ਇਹਦਾ ਰੇਟ ਰੂਟ ਕੀ ਹੈ ਜੀ? ਲੈ ਮਿੱਤਰੋ, 3,75,000, 2013 ਮਾਡਲ ZDI।
3,75,000 ਰੁਪਏ ਜੀ। ਹਾਂਜੀ ਹਾਂ, ਇਹ 13 12 ਦੋ ਹੈਗੀਆਂ ਨੇ ਸਾਡੇ ਕੋਲ ਇਹਦੇ ਨਾਲ ਦੀ।
ਅੱਛਾ, 12 ਵੀ ਹੈਗੀਆਂ ਨੇ।
ਹਾਂਜੀ, ਉਹ ਇਸ ਟਾਈਮ ਹਾਜ਼ਰ ਨਹੀਂ।
ਠੀਕ ਹੈ, ਗੱਲਬਾਤ
ਕੁਝ ਗੱਡੀਆਂ ਸਾਡੀਆਂ ਮਤਲਬ ਅੰਡਰ ਪ੍ਰੋਸੈਸ ਹੁੰਦੀਆਂ ਨੇ, ਇੱਧਰ ਉੱਧਰ ਹੁੰਦੀਆਂ ਨੇ ਉਵੇਂ।
ਠੀਕ ਹੈ। ਅੱਗੇ ਆ ਗਈ ਆਪਣੀ Honda City ਜੀ,
ਹੋਂਡਾ ਸਿਟੀ ਆ ਗਈ ਜੀ ਇਹ 2014 ਮਾਡਲ ਹੈ ਜੀ, ਡੀਜ਼ਲ, ਤੇ 80% ਟਾਇਰ ਨੇ।
ਡੀਜ਼ਲ। ਓਕੇ
ਐਵਰੇਜ ਇਹਦੀ ਉਹੀ 25 ਤੋਂ 30 ਦੀ ਐਵਰੇਜ ਦੇ ਦਿੰਦੀ ਆ। ਲਗਭਗ 3 ਤੋਂ 4 ਪੀਸ ਪੇਂਟ ਹੈਗੇ ਨੇ ਗੱਡੀ 'ਚ।
ਓਕੇ,
ਬੋਨਟ ਵਗੈਰਾ ਓਰੀਜਨਲ ਆ, ਫਰੰਟ ਸ਼ੀਸ਼ਾ ਨਾਲ ਦਾ ਹੈਗਾ। ਇੰਟੀਰੀਅਰ ਵਧੀਆ, SVMT diesel version ਦੇ ਵਿੱਚ ਗੱਡੀ ਆ, ਡੀਜ਼ਲ।
ਤੇ ਚੱਲਦੀ ਆ।
ਲੈ ਮਿੱਤਰੋ, ਗੱਲਬਾਤ ਤੁਸੀਂ ਕਰ ਲਿਓ, ਸੋਹਣੀ ਗੱਡੀ ਆ।
ਤੇ ਆ ਤੁਸੀਂ ਦੇਖ ਰਹੇ ਹੋ,
ਤੇ ਰੇਟ ਨਹੀਂ ਦੱਸਿਆ ਜੀ ਇਹਦਾ।
ਰੇਟ ਇਹਦਾ ਹੈਗਾ ਜੀ 4.25 ਲੱਖ ਰੁਪਏ NOC ਦੇ ਨਾਲ ਜੀ।
4.25 ਲੱਖ ਰੁਪਏ NOC ਨਾਲ ਮਿਲ ਜੂ, ਡੀਜ਼ਲ ਵੇਰੀਐਂਟ ਦੀ ਗੱਡੀ ਆ, Honda City 2014 ਜੀ।
ਹਾਂਜੀ ਹਾਂ, ਹਾਂਜੀ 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 ਬਿਲਕੁਲ ਜੀ।
ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ। ਇੱਧਰ ਆ ਗਈ ਆਪਣੀ Honda Amaze ਜਿਹੜੀ ਡੀਜ਼ਲ ਦੀ।
ਤੇ ਇਹ ਆ ਗਈ ਜੀ Honda Amaze ਗੱਡੀ 2018 ਮਾਡਲ, ਬਹੁਤ ਵਧੀਆ ਗੱਡੀ ਆ, ਬਹੁਤ ਪਿਆਰੀ ਗੱਡੀ ਆ, ਟੋਟਲ ਜੈਨੂਇਨ ਪੀਸ ਹੈ।
ਓਕੇ ਜੀ।
ਤੇ ਫਰੰਟ ਸ਼ੀਸ਼ਾ ਨਾਲ ਦਾ, ਫਰੰਟ ਸ਼ੀਸ਼ਾ ਨਾਲ ਦਾ ਗਾ ਤੇ ਪੇਂਟ ਕਿਤੋਂ ਵੀ ਨਹੀਂ।
ਅੱਛਾ, 18 ਮਾਡਲ, ਕੱਲੇ ਬੰਪਰ ਪੇਂਟ ਨਹੀਂ ਇਹਦੇ?
18 ਮਾਡਲ ਹੈ, ਦਿੱਲੀ ਨੰਬਰ ਹੈ, NOC ਤੁਹਾਨੂੰ ਨਾਲ ਦੇ ਦਾਂਗੇ। ਕੱਲੇ ਬੰਪਰ ਬੰਪਰ ਪੇਂਟ ਨੇ, ਓਨਲੀ ਬੰਪਰ।
ਤਾਂ ਮਿੱਤਰੋ ਕੱਲੇ ਬੰਪਰ ਪੇਂਟ ਨੇ ਓਨਲੀ, ਬਾਕੀ ਸਾਰੀ ਗੱਡੀ ਜੈਨੂਨ ਹੈਗੀ।
Auto
ਇਹ ਕਿੰਨੀ, 16 ਮਾਡਲ ਹੈ ਜੀ?
auto climate AC ਹੈ ਇਹਦਾ।
ਕਿੰਨਾ ਮਾਡਲ ਹੈ?
18 ਮਾਡਲ ਜੀ, 18 ਮਾਡਲ ਹੈ।
18 ਮਾਡਲ, ਡੀਜ਼ਲ ਵੇਰੀਐਂਟ ਦੀ ਗੱਡੀ ਆ ਬਾਈ ਜੀ, ਦਿੱਲੀ ਨੰਬਰ ਆ, NOC ਵਗੈਰਾ ਮਿਲ ਜੂਗੀ। ਕਿੰਨਾ ਰੇਟ ਦੱਸਿਆ ਇਹਦਾ?
ਇਹਦਾ ਰੇਟ ਹੈਗਾ ਜੀ ਆਪਣਾ 4,25,000 ਰੁਪਇਆ NOC ਦੇ ਨਾਲ।
ਲੈ ਮਿੱਤਰੋ, 4,25,000 ਰੁਪਿਆ।
ਉਹੀ 25 ਤੋਂ 30 ਦੀ ਐਵਰੇਜ ਦਿੰਦੀ ਆ। ਇੰਟੀਰੀਅਰ ਤੁਸੀਂ ਦੇਖ ਲਿਆ, ਬਹੁਤ ਸੋਹਣਾ ਇੰਟੀਰੀਅਰ ਆ ਗੱਡੀ ਦਾ।
ਠੀਕ ਹੈ, ਲੈ ਮਿੱਤਰੋ ਗੱਲਬਾਤ ਕਰ ਲਿਓ।
ਇਹ ਆ ਗਈ ਜੀ 12 ਜਿਹੜੀ ਤੁਹਾਨੂੰ ਦੱਸ ਰਹੇ ਸੀ ਆਪਾਂ।
ਲੈ ਮਿੱਤਰੋ, 12 ਮਾਡਲ ਸਵਿਫਟ ਗੱਡੀ।
ਹਾਂ ਜੀ ਹਾਂ, ਉਹ ਆਪਣੇ ਕੋਲ 13, ਇਹ 12।
ਅੱਛਾ।
ਦੇਖੋ ਅਲਾਏ ਪਏ ਹੋਏ ਨੇ, ਬਹੁਤ ਖੂਬਸੂਰਤ ਗੱਡੀ ਆ। ਦੇਖੋ ਖੜਾਵਾ ਖੜੂਵਾ ਗੱਡੀ ਦਾ, ਨੰਬਰ ਪੰਜਾਬ।
ਲੈ ਮਿੱਤਰੋ, ਖੜਾਵਾ ਸੋਹਣਾ ਗੱਡੀ ਦਾ, ਅਲਾਈ ਵੀਲ ਵਗੈਰਾ ਲੱਗੇ ਹੋਏ ਨੇ ਕ੍ਰੋਮ ਦੇ।
ਤਿੰਨੇ ਗੱਡੀਆਂ ਤੁਹਾਨੂੰ ਪੰਜਾਬ ਨੰਬਰ 'ਚ ਹੀ ਦਵਾਂਗੇ ਆਪਾਂ। ਸਵਿਫਟ ਤੀਜੀ ਵੀ ਹੈਗੀ ਹਲੇ ਇੱਕ, ਉਹ ਹਲੇ ਇੱਥੇ ਹਾਜ਼ਰ ਨਹੀਂ ਆਪਣੇ ਕੋਲੇ, ਉਹ ਵੀ ਤੁਹਾਨੂੰ ਦਿਖਾ ਦਾਂਗੇ।
ਅੱਛਾ, ਠੀਕ ਹੈ। ਲੈ ਮਿੱਤਰੋ, ਗੱਡੀ ਸੋਹਣੀ ਹੈਗੀ। ਇਹ ਹੈਗੀ 12 ਮਾਡਲ, ਪਾਰਟੀ ਫਸਟ ਹੈ ਜੀ, ਸੈਕੰਡ ਓਨਰ ਦੀ ਗੱਡੀ ਆ ਬਈ, ਸੋਹਣੀ ਗੱਡੀ ਹੈਗੀ।
ਹਾਂ, ਸੈਕੰਡ ਓਨਰ।
ਤੇ ਰੇਟ ਕਿੰਨਾ ਹੋਊ ਜੀ ਇਹਦਾ?
ਇਹਦਾ ਰੇਟ ਹੈਗਾ ਜੀ 3,40,000 ਰੁਪਏ ਜੀ।
3,40,000। ਲੈ ਮਿੱਤਰੋ, 3,40,000 ਦੀ ਕਹਿ ਰਹੇ ਨੇ ਵੀਰ, ਬਾਕੀ ਤੁਸੀਂ ਗੱਲਬਾਤ ਕਰ ਲਿਓ।
ਅਲਾਏ ਵੀ ਉਹ ਪਏ ਹੋਏ ਨੇ।
ਤੇ ਗੱਡੀਆਂ ਹੋਰ ਵੀ ਬਹੁਤ ਨੇ। ਤੇ ਆਪਣੀ ਬ੍ਰਾਂਚ ਹੋਰ ਕਿੱਥੇ ਆ ਜੀ, ਦੱਸੋ ਮਾੜਾ ਜੀ।
ਆਪਣਾ ਜੀ ਸੰਗਰੂਰ ਤੇ ਪਹੀੜ ਦੇ ਵਿੱਚ ਆਪਣੇ ਆਫਿਸ ਨੇ ਦੋ, ਤੇ ਪਹੀੜ ਜੋ ਸੇਮ ਚੀਜ਼ਾਂ ਇੱਥੇ ਖੜੀਆਂ ਨੇ ਉਹ ਲਗਭਗ ਇਹਦੇ ਨਾਲ ਮੈਚਿੰਗ ਕਰਦੀਆਂ ਜੀ।
ਅੱਛਾ ਜੀ।
ਉੱਥੇ ਅਸੀਂ ਇੱਕ ਇੱਕ ਆਈਟਮ ਉੱਥੇ ਹੁੰਦੀ ਆ। ਬਾਕੀ ਜੇ ਤੁਸੀਂ ਲੁਧਿਆਣੇ ਡਿਸਟ੍ਰਿਕਟ ਤੋਂ ਦੇਖ ਰਹੇ ਹੋ ਜਾਂ ਜਲੰਧਰ ਤੋਂ ਦੇਖ ਰਹੇ ਹੋ, ਜੇ ਤੁਹਾਨੂੰ ਲੱਗ ਰਿਹਾ ਵੀ ਅਸੀਂ ਇੰਨੀ ਦੂਰ ਨਹੀਂ ਜਾ ਸਕਦੇ ਸੰਗਰੂਰ ਤੱਕ, ਤਾਂ ਤੁਸੀਂ ਪਹੀੜ ਵਾਲੀ ਬ੍ਰਾਂਚ ਵੀ ਗੱਡੀਆਂ ਮੰਗਾ ਸਕਦੇ ਹੋ।
ਜੀ
ਲੁਧਿਆਣੇ ਤੋਂ 20 ਕਿਲੋਮੀਟਰ ਹੀ ਪੈਂਦਾ ਸਾਰਾ ਉਹ।
ਠੀਕ ਹੈ। ਅੱਛਾ, ਜੇ ਮਤਲਬ ਹੁਣ ਕੋਈ ਲੁਧਿਆਣੇ ਦਾ ਰਹਿਣ ਵਾਲਾ ਗਾ, ਇਹ ਗੱਡੀਆਂ ਉੱਥੇ ਵੀ ਆ ਸਕਦੀਆਂ ਨੇ?
ਹਾਂਜੀ ਹਾਂ, ਉੱਥੇ ਜਾ ਸਕਦੀਆਂ ਨੇ। ਹਾਂਜੀ ਹਾਂ, ਪਹੀੜ ਦਿਖਾ ਦਾਂਗੇ।
ਠੀਕ ਹੈ। ਲੈ ਮਿੱਤਰੋ, ਕਾਲ ਤੇ ਗੱਲਬਾਤ ਕਰ ਲਿਓ, ਇਹ ਨਾ ਕਹੋ ਵੀ ਦੂਰ ਆ ਗਈ, ਇਹ ਗੱਡੀਆਂ ਤੁਹਾਨੂੰ ਉੱਥੇ ਵੀ ਅਵੇਲੇਬਲ ਕਰਾ ਦੇਵਾਂਗੇ ਨਾ ਜੀ।
ਪਹੀੜ ਵੀ ਦਿਖਾ ਦਾਂਗੇ। ਫਾਈਨਾਂਸ ਫੈਸਿਲਿਟੀ ਹੈਗੀ ਆ, ਘੱਟ ਵਿਆਜ ਤੇ ਆ, ਤੇ ਆਓ ਕੋਈ ਗੱਲ ਨਹੀਂ। ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ। ਜੇ ਮਾੜਾ ਮੋਟਾ ਸਿਬਲ ਖਰਾਬ ਆ ਦੇਖੋ ਫਿਰ ਵਿਆਜ ਦੇ ਵਿੱਚ ਤੁਹਾਨੂੰ ਥੋੜਾ ਸਮਝੌਤਾ ਕਰਨਾ ਪਊ, ਵਿਆਜ ਵੱਧ ਪਊਗਾ, ਬਾਕੀ ਸਾਰਾ ਕੁਝ
ਫਿਰ ਵਿਆਜ ਵੀ ਥੋੜਾ ਵੱਧ ਪੈਂਦਾ ਨਾ ਜੀ। ਠੀਕ ਹੈ। ਲੈ ਮਿੱਤਰੋ, Dhuri car Bazaar Sangrur ਚ ਆਪਾਂ ਖੜੇ ਸੀ ਇਸ ਟਾਈਮ, ਤੇ ਬਾਕੀ ਮੋਬਾਈਲ ਨੰਬਰ ਚੱਲ ਰਿਹਾ ਉਸ ਸਕਰੀਨ ਤੇ। ਠੀਕ ਹੈ ਜੀ। ਹੈ ਬਹੁਤ ਸ਼ੁਕਰੀਆ, ਬਹੁਤ ਵਧੀਆ ਲੱਗਾ।
ਠੀਕ ਹੈ ਜੀ।